ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਡਾਕਟਰ ਅੰਬੇਡਕਰ ਭਵਨ, ਅਰਬਨ ਅਸਟੇਟ ਫਗਵਾੜਾ ਵਿਖੇ ਬੁੱਧ ਪੂਰਨਿਮਾ ਮਹਾ ਉਤਸਵ ਪ੍ਰਧਾਨ ਜਗਨਨਾਥ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਮੁੱਖ ਬੁਲਾਰੇ ਦੇ ਤੌਰ ਤੇ ਡਾਕਟਰ ਐਸ.ਐਲ. ਬਿਰਦੀ, ਸੋਹਣ ਸਹਿਜਲ ਹਾਜ਼ਰ ਹੋਏ, ਜਿਨ੍ਹਾਂ ਨੇ ਬੁੱਧ ਪੂਰਨਿਮਾ ਦੇ ਦਿਹਾੜੇ ਦੀ ਮਹੱਤਤਾ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਤੋਂ ਇਲਾਵਾ ਮਿਸ਼ਨਰੀ ਗਾਇਕ ਗੁਰਮੁਖ ਲੋਕ ਪ੍ਰੇਮੀ ਵੱਲੋਂ ਜਿੱਥੇ ਮਿਸ਼ਨਰੀ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਆਜ਼ਾਦ ਰੰਗਮੰਚ ਫਗਵਾੜਾ ਵੱਲੋਂ ਨਾਟਕ ਸੁਨੇਹਾ ਵੀ ਪੇਸ਼ ਕੀਤਾ ਗਿਆ, ਜੋ ਕਿ ਦਰਸ਼ਕਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਸੀ।
ਮੇਰੇ ਕੋਲ ਆ, ਡਰ ਨਾ, ਮੇਰੇ ਕੋਲ ਆ ਸੁਨੀਤ।
ਪਰ ਤੁਸੀਂ ਮੈਨੂੰ ਮਾਰੋਗੇ ਨਾ?
ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਦੇ ਨਾਲ-ਨਾਲ ਫਗਵਾੜਾ ਵਾਸੀਆਂ ਨੂੰ ਬੁੱਧ ਪੂਰਨਿਮਾ ਦੀਆਂ ਵਧਾਈਆਂ ਦਿੱਤੀਆਂ। ਇਸ ਦੌਰਾਨ ਅਵਤਾਰ ਸਿੰਘ ਦਰਦੀ, ਜਨਰਲ ਸਕੱਤਰ ਘਨਸ਼ਾਮ, ਕੈਸ਼ੀਅਰ ਸਰਵਨ ਰਾਮ ਬਿਰਹਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ। ਸਮਾਗਮ ਤੋਂ ਬਾਅਦ ਪ੍ਰਬੰਧਕਾਂ ਵੱਲੋਂ ਆਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ.ਐਸ. ਰਾਣਾ ਦੀ ਵਿਸ਼ੇਸ਼ ਰਿਪੋਰਟ।
ਇਸ ਮਿਸ਼ਨ ਨੂੰ ਪੂਰਾ ਕਰਨ ਲਈ ਸ਼੍ਰੀ ਰਵਿਦਾਸ ਸਭਾ ਲਗਾਤਾਰ ਪਿਛਲੇ 25 ਸਾਲਾਂ ਤੋਂ ਯਤਨ ਕਰ ਰਹੀ ਹੈ, ਕਿਉਂਕਿ ਬਾਬਾ ਸਾਹਿਬ ਨੇ ਐਜੂਕੇਸ਼ਨ ਨੂੰ ਇੱਕ ਸਾਡਾ ਐਜੂਕੇਸ਼ਨ, ਐਜੀਟੇਟ, ਐਜੂਕੇਟ, ਐਜੀਟੇਟ ਔਰ ਆਰਗੇਨਾਈਜ਼ ਦਾ ਜੋ ਸੁਨੇਹਾ ਦਿੱਤਾ ਸੀ, ਉਹਦੇ ਵਿੱਚ ਐਜੂਕੇਸ਼ਨ ਪ੍ਰਥਮ ਚਰਨ ਹੈ, ਜਿਹਦੇ ਵਿੱਚ ਸ਼੍ਰੀ ਰਵਿਦਾਸ ਸਭਾ ਪਿਛਲੇ 25 ਸਾਲਾਂ ਤੋਂ ਯਤਨਸ਼ੀਲ ਹੈ। ਚਾਹੇ ਉਹ ਕੋਚਿੰਗ ਕਲਾਸਾਂ ਦਾ ਹੋਵੇ, ਕੰਪਿਊਟਰ ਐਜੂਕੇਸ਼ਨ ਕੋਰਸ ਹੋਵੇ, ਲਾਇਬ੍ਰੇਰੀ ਹੋਵੇ, ਸਿਲਾਈ ਸਿੱਖਿਆ ਦਾ ਹੋਵੇ, ਇਹਦੇ ਨਾਲ ਨਾਲ ਸਿਹਤ ਸਹੂਲਤਾਂ ਦੇ ਲਈ ਫ੍ਰੀ ਡਿਸਪੈਂਸਰੀ, ਚੈਰੀਟੇਬਲ ਲੈਬੋਰਟਰੀ, ਜਿਮ ਦੀ ਵਿਵਸਥਾ ਹੋਵੇ, ਸੀਨੀਅਰ ਸਿਟੀਜ਼ਨ ਵਾਸਤੇ ਰੀਕ੍ਰੀਏਸ਼ਨ ਹਾਲ ਦੀ ਹੋਵੇ, ਜਾਂ 14 ਅਪ੍ਰੈਲ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ 150 ਤੋਂ ਵੱਧ ਜੋ ਸਟੂਡੈਂਟ ਨੇ 8ਵੀਂ, 10ਵੀਂ ਤੇ 12ਵੀਂ ਦੇ ਵਿੱਚੋਂ ਆਪਣੇ ਆਪਣੇ ਸਕੂਲਾਂ 'ਚ, ਖਾਸ ਕਰਕੇ ਸਰਕਾਰੀ ਸਕੂਲਾਂ ਵਿੱਚੋਂ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਨੂੰ ਸਨਮਾਨਿਤ ਕਰਨ ਦਾ ਹੋਵੇ, ਤੇ ਇਹਦੇ ਨਾਲ ਹੀ ਸਮੇਂ-ਸਮੇਂ ਤੇ ਵਿਚਾਰ ਗੋਸ਼ਟੀਆਂ, ਚਾਹੇ ਉਹ ਰਾਈਟ ਟੂ ਐਜੂਕੇਸ਼ਨ ਦਾ ਮੁੱਦਾ ਹੋਵੇ, ਉਸ ਸਮੇਂ ਵਿਚਾਰ ਗੋਸ਼ਟੀਆਂ, ਜਾਂ ਕੋਈ ਹੋਰ ਰੈਜ਼ਰਵੇਸ਼ਨ ਦਾ ਮੁੱਦਾ ਹੋਵੇ, ਜਾਤੀ ਗਣਨਾ ਦੇ ਮੁੱਦਾ ਹੋਵੇ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ, ਪਰਿਨਿਰਵਾਣ ਦਿਵਸ, ਬੁੱਧ ਜਯੰਤੀ ਅਤੇ ਸ਼੍ਰੀ ਰਵਿਦਾਸ ਮਹਾਰਾਜ ਦਾ ਜਨਮ ਦਿਨ ਹੋਵੇ ਤੇ ਸਾਰੇ ਸਮੁੱਚੇ ਇਲਾਕੇ ਨੂੰ ਜਾਗਰੂਕ ਕਰਨ ਲਈ ਅਤੇ ਚੇਤਨ ਕਰਨ ਦੇ ਲਈ ਤੇ ਇਹਨਾਂ ਬਾਬਾ ਸਾਹਿਬ ਔਰ ਕ੍ਰਾਂਤੀਕਾਰੀ ਜੋ ਸਾਡੇ ਰਹਿਬਰ ਹੋਏ ਨੇ, ਗੁਰੂ ਰਵਿਦਾਸ ਜੀ, ਸਤਿਗੁਰੂ ਕਬੀਰ ਜੀ, ਤਥਾਗਤ ਬੁੱਧ ਜੀ, ਇਹਨਾਂ ਦੇ ਜੀਵਨ ਔਰ ਮਿਸ਼ਨ ਤੇ ਚੱਲਣ ਲਈ ਅਸੀਂ ਹਮੇਸ਼ਾ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਅਤੇ ਸਮੁੱਚੇ ਇਲਾਕੇ ਭਰ ਦੀ ਸੰਗਤ ਦਾ ਸਹਿਯੋਗ ਕਰਦੇ ਨੇ, ਜੋ ਕਿ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ ਤੇ ਪ੍ਰੋਗਰਾਮ ਨੂੰ ਸਫਲ ਬਣਾਉਂਦੇ ਨੇ। ਇੱਕ ਵਾਰ ਫੇਰ ਸ਼੍ਰੀ ਰਵਿਦਾਸ ਸਭਾ ਵੱਲੋਂ ਤਥਾਗਤ ਬੁੱਧ ਦੀ ਜਯੰਤੀ ਤੇ ਬੁੱਧ ਪੂਰਨਿਮਾ ਮੌਕੇ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸ਼ੁਭ ਕਾਮਨਾਵਾਂ ਦਿੰਦੇ ਹਾਂ।
Doctor B R. Ambedkar welfare society Hadiabad Phagwara ਵੱਲੋਂ ਚੇਅਰਮੈਨ ਰਮੇਸ਼ ਕੌਲ ਅਤੇ ਪ੍ਰਧਾਨ ਸੀਤਾ ਕੌਲ ਦੀ ਅਗਵਾਈ ਵਿੱਚ ਡਾਕਟਰ ਬੀ.ਆਰ. ਅੰਬੇਡਕਰ ਪਾਰਕ ਹਦੀਆਬਾਦ ਵਿਖੇ ਬੁੱਧ ਪੂਰਨਿਮਾ ਦਾ ਦਿਹਾੜਾ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਨੇ ਸ਼ਿਰਕਤ ਕੀਤੀ।
ਜਿਨ੍ਹਾਂ ਦਾ ਸਮੂਹ ਸੁਸਾਇਟੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸਮਾਗਮ ਦੌਰਾਨ ਜਿੱਥੇ ਮਹਾਤਮਾ ਬੁੱਧ ਦੇ ਬੁੱਤ ਅੱਗੇ ਕੈਂਡਲ ਲਾਈਟ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਮੇਅਰ ਰਾਮਪਾਲ ਉੱਪਲ ਨੇ ਸਮੂਹ ਦੇਸ਼ ਵਾਸੀਆਂ ਨੂੰ ਬੁੱਧ ਪੂਰਨਿਮਾ ਦੇ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਤੇ ਗੁਰੂ ਮਹਾਰਾਜ ਜੀ ਵੱਲੋਂ ਦਰਸਾਏ ਮਾਰਗ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਦਿੱਤਾ। ਸਮਾਗਮ ਦੇ ਅੰਤ ਵਿੱਚ ਰਮੇਸ਼ ਕੌਲ ਅਤੇ ਸੀਤਾ ਕੌਲ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਸਤਿਕਾਰਯੋਗ ਸਾਥੀਓ, ਅੱਜ ਬੜੇ ਹੀ ਚਾਵਾਂ ਤੇ ਖੁਸ਼ੀਆਂ ਦੇ ਨਾਲ ਬੁੱਧਾ ਜਯੰਤੀ ਤੇ ਡਾਕਟਰ BR Ambedkar park ਵਿੱਚ ਡਾਕਟਰ BR Ambedkar welfare society ਵੱਲੋਂ ਬੁੱਧ ਜਯੰਤੀ ਤੇ ਦੀਪਮਾਲਾ ਪਾਰਕ ਵਿੱਚ ਸਾਰੇ ਸਟੈਚੂਆਂ ਅੱਗੇ ਕੀਤੀ ਗਈ ਤੇ ਨਾਲ ਜਿਹੜਾ ਖੀਰ ਦਾ ਲੰਗਰ ਲਗਾਇਆ ਗਿਆ। ਔਰ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਵਿੱਚ ਨਗਰ ਨਿਗਮ ਦੇ ਮੇਅਰ ਸ਼੍ਰੀਮਾਨ ਜੀ ਰਾਮਪਾਲ ਉੱਪਲ ਜੀ, ਉਹਨਾਂ ਦਾ ਸੁਸਾਇਟੀ ਵੱਲੋਂ ਉਚੇਚੇ ਤੌਰ ਤੇ ਧੰਨਵਾਦ ਕੀਤਾ ਗਿਆ, ਸਵਾਗਤ ਕੀਤਾ ਗਿਆ। ਸੁਸਾਇਟੀ ਮੈਂਬਰਾਂ ਨੇ ਸਾਰਿਆਂ ਨੇ ਆ ਰਹੀਆਂ ਪਾਰਕ ਦੇ ਵਿੱਚ ਜੋ ਮੁਸ਼ਕਲਾਂ ਆ, ਉਹ ਵੀ ਮੇਅਰ ਸਾਹਿਬ ਨੂੰ ਦੱਸੀਆਂ ਤੇ ਮੇਅਰ ਸਾਹਿਬ ਨੇ ਵੀ ਯਕੀਨ ਦਵਾਇਆ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਕ ਵਿੱਚ ਭਰਤੀ ਮਿੱਟੀ ਦੀ ਪ੍ਰੋਬਲਮ ਆ, ਉਹ ਵੀ ਪਾਈ ਜਾਏਗੀ ਔਰ ਜੋ ਮਾਲੀ ਗ੍ਰਾਂਟ ਆ, ਉਹ ਪਾਸ ਹੋ ਚੁੱਕੀ ਹੈ ਤੇ ਉਹ ਅਕਤੂਬਰ ਤੋਂ ਦਿੱਤੀ ਜਾਏਗੀ। ਤੇ ਮੇਅਰ ਸਾਹਿਬ ਨੇ ਵੀ ਜਿਹੜਾ ਆ ਇਸ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਜਿਹੜੀ ਹੈ ਬੁੱਧ ਜਯੰਤੀ ਦੀ ਵਧਾਈ ਵੀ ਦਿੱਤੀ ਤੇ ਸੁਸਾਇਟੀ ਮੈਂਬਰਾਂ ਨੇ ਵੀ ਮੇਅਰ ਸਾਹਿਬ ਦਾ ਸਰੋਪਾ ਪਾ ਕੇ welcome ਕੀਤਾ, ਸਵਾਗਤ ਕੀਤਾ ਤੇ ਨਾਲ ਤਥਾਗਤ ਮਹਾਮਾਨਵ ਦੀ ਜੀਵਨੀ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ 21 ਸਾਲ ਦਾ ਅਧਿਐਨ ਕਰਕੇ ਮਾਨਵ ਲਈ ਕਲਿਆਣਕਾਰੀ ਜਿਹੜਾ ਮਾਰਗ ਹੈ ਬੁੱਧਾ ਦਾ, ਉਹ ਬੁੱਧਾ ਐਂਡ his ਧੰਮਾ ਦੇ ਵਿੱਚ ਕਲਮਬੰਦ ਕੀਤਾ। ਉਹ ਗ੍ਰੰਥ ਜਿਹੜਾ ਆ, ਉਹ ਮੇਅਰ ਸਾਹਿਬ ਨੂੰ ਸੁਸਾਇਟੀ ਮੈਂਬਰਾਂ ਵੱਲੋਂ ਦੇ ਕੇ ਸਨਮਾਨ ਕੀਤਾ ਗਿਆ ਤੇ ਸਾਰੀਆਂ ਸੰਗਤਾਂ ਨੂੰ ਸੁਸਾਇਟੀ ਵਾਲਿਆਂ ਨੇ ਵੀ ਜਿਹੜੀ ਬੁੱਧ ਜਯੰਤੀ ਤੇ ਉਹ ਵਿਚਾਰ ਵੀ ਰੱਖੇ ਤੇ ਬੱਚਿਆਂ ਵੱਲੋਂ ਵੀ ਕੋਰੀਓਗ੍ਰਾਫੀ ਤੇ ਕੀਤੀ ਗਈ। ਤੇ ਇਸ ਮੌਕੇ ਤੇ ਸਾਰੇ ਵਿਸ਼ਵ ਨੂੰ ਬੁੱਧ ਜਯੰਤੀ ਦੀਆਂ ਲੱਖ ਲੱਖ ਮੁਬਾਰਕਾਂ।